ਲੈ ਵੀ ਸਤਿ ਸ਼੍ਰੀ ਅਕਾਲ ਭਰਾਵੋ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਆਪਾਂ ਤੁਹਾਡੇ ਵਾਸਤੇ ਬਹੁਤ ਜਾਣਕਾਰੀ ਵਾਲੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਤੇ ਅੱਜ ਤੁਹਾਨੂੰ ਆਪਾਂ ਇੱਕ ਵੀਡੀਓ ਦਿਖਾ ਰਹੇ ਹਾਂਗੇ। ਇਹ ਵੀਡੀਓ ਮੈਂ ਕੈਪਚਰ ਤਾਂ ਕੀਤੀ ਹੈ ਕਿਉਂਕਿ ਹਨਾ ਜਿਹੜੀ ਆਪਣੀਆਂ ਪੁਰਾਣੀਆਂ ਸਪਰੇਅ ਵਾਲੀਆਂ ਢੋਲੀਆਂ ਹੁੰਦੀਆਂ ਸੀਗੀਆਂ, ਉਹ ਨਾ ਆਪਣੇ ਘਰਾਂ ਦੇ ਵਿੱਚ ਸਿੱਟੀਆਂ ਹੀ ਪਈਆਂ ਨੇ ਤੇ ਉਹ ਢੋਲੀ ਤੋਂ ਆਪਾਂ ਨੇ ਇੱਕ ਇਲੈਕਟ੍ਰੌਨਿਕ ਬੈਟਰੀ ਵਾਲੀ ਢੋਲੀ ਬਣਾਉਣੀ ਹੈ, ਮਤਲਬ ਜਿਹੜੀ ਬੈਟਰੀ ਤੇ ਚੱਲੇ ਤੇ ਉਹਦੇ ਵਿੱਚ ਮੋਟਰ ਹੋਵੇ, ਇਲੈਕਟ੍ਰੌਨਿਕ ਹੋ ਜੇ ਉਹ ਬਿਨਾਂ ਪੰਪ ਤੋਂ। ਤੇ ਢੋਲੀ ਮੇਰੇ ਲਈ ਪਈ ਤੀ, ਪੁਰਾਣੀ ਪਈ ਹੈ ਇਹ, ਮਤਲਬ ਘੱਟੋ ਘੱਟ ਹੋਊਗੀ 20 ਤੋਂ 22 ਸਾਲ ਪੁਰਾਣੀ। ਇਹ ਸਾਂਭੀ ਪਈ ਤੀ ਆਪਣੀ ਟਾਂਡ ਦੇ ਉੱਪਰ। ਤੇ ਆਜੋ ਮੈਂ ਤੁਹਾਨੂੰ ਦੱਸਦਾ ਹਨਾ, ਹੁਣ ਤਾਂ ਮੈਂ ਸਾਰਾ ਇਹਦੇ ਵਿੱਚ ਜੁਗਾੜ ਫਿੱਟ ਕਰ ਲਿਆ। ਆਹ ਮੈਂ ਇੱਕ ਇਹਦੇ ਵਾਸਤੇ ਜਿਹੜਾ ਹੋਲ ਹੈਗਾ, ਇਹ ਹੋਲ ਇੱਥੋਂ ਦੀ ਤਾਂ ਕਰਵਾ ਕੇ ਲਿਆ, ਜਿਹੜੀ ਆਹ ਪਾਣੀ ਵਾਲੀ ਪਾਈਪ ਹੈ ਇਹ ਇੱਧਰ ਦੀ ਨਿਕਲ ਕੇ ਨਾ ਵਰਕ ਕਰਨਾ ਸੌਖਾ ਹੋ ਗਿਆ ਇਹਨੂੰ ਉਰੋਂ ਦੀ। ਤੇ ਆਹ ਆਪਣਾ ਲਾਇਆ ਹੋਇਆ ਘੱਟ ਵੱਧ ਕਰਨ ਵਾਲਾ, ਹੁਣ ਦਿਖਾਉਣਾ, ਆਹ ਦੇਖੋ। ਤੇ ਇਹ ਆ ਗਿਆ। ਹਲੇ ਪਟੇ ਇਹਦੇ ਆਪਾਂ ਨੇ ਲਾਉਣੇ ਨੇ ਕਿਉਂਕਿ ਇਹ ਪੁਰਾਣੀ ਸੀਗੀ, ਪਟੇ ਇਹਦੇ ਬਣਾ ਕੇ ਲਾਵਾਂਗੇ, ਪਟੇ ਵੀ ਆਪਾਂ ਹੋਮਮੇਡ ਲਾ ਦਾਂਗੇ। ਇਹ ਕੁੱਲ ਯਾਰ 600 ਤੋਂ 700 ਦੇ ਰੁਪਏ ਦੇ ਵਿੱਚ ਨਾ ਪੂਰਾ ਜਮਾਂ ਵਰਕ ਕਰਦੀ ਹੋ ਜੂਗੀ। ਦਿਖਾਉਣਾ ਮੈਂ ਤੁਹਾਨੂੰ ਇਹਦੇ ਵਿੱਚ ਕੀ ਕੀ ਜੁਗਾੜ ਲਾਇਆ ਆਪਾਂ ਨੇ। ਆਹ ਇਹਦੇ ਵਿੱਚ ਆਪਾਂ ਨੇ ਹਨਾ ਬਾਈ ਬੈਟਰੀ ਲਾਤੀ ਤੇ ਇਹ ਬੈਟਰੀ ਮੇਰੇ ਲਈ ਪਈ ਸੀਗੀ ਹਨਾ ਮੋਟਰਸਾਈਕਲ ਵਾਲੀ, ਉਹ ਇਹਦੇ ਵਿੱਚ ਬੈਟਰੀ ਲਾ ਕੇ ਆਹ ਆਪਣੇ ਲਵੇ ਪੁਰਾਣੀ ਮੋਟਰ ਪਈ ਤੀ ਹਨਾ, ਇਹ 500 ਦੀ ਮੋਟਰ ਆ ਜਾਂਦੀ ਹੈ, ਮੰਨ ਲਓ ਵੀ 200 ਦੀ, 250 ਦੀ ਬੈਟਰੀ ਆ ਜਾਂਦੀ ਹੈ ਨਾ। ਤੇ ਬਾਕੀ ਆਹ ਵੀ ਮੇਰੇ ਲਵੇ ਸਾਰਾ ਸਿਸਟਮ ਮੇਰੇ ਲਵੇ ਪਿਆ ਸੀਗਾ ਤੇ ਉਹਦੇ ਤੋਂ ਆਪਾਂ ਨੇ ਨਾ ਇਹਦੇ ਵਿੱਚ ਫਿੱਟ ਕਰਕੇ ਹੋਮਮੇਡ ਜੁਗਾੜ ਦੇ ਨਾਲ ਤੇ ਵਿੱਚ ਇਹਦੇ ਫਿੱਟ ਕਰਕੇ ਢੋਲੀ ਬਣਾਈ ਹੈ ਹਨਾ। ਮੋਟਰ ਵੀ ਤੁਹਾਨੂੰ ਮੈਂ ਦਿਖਾ ਦੂੰਗਾ ਨਾ, ਮੋਟਰ ਵੀ ਮੇਰੇ ਲਈ ਸਾਰਾ ਕੁਛ, ਸਾਰਾ ਸਿਸਟਮ ਮੇਰੇ ਲਈ ਪਿਆ ਸੀਗਾ ਤੇ ਉਹ ਤੋਂ ਆਪਾਂ ਨੇ ਇਹ ਬਣਾਈ ਹੈ। ਬਾਕੀ ਮੈਂ ਤੁਹਾਨੂੰ ਜੇ ਇਹਦੀਆਂ ਤਾਰਾਂ ਦਾ ਦੱਸਾਂ, ਆਹ ਰੈੱਡ ਤਾਰਾਂ ਨੇਗੀਆਂ ਦੋਨੇ, ਇਹਨਾਂ ਨੂੰ ਰੈੱਡ ਨੂੰ ਇਕੱਠੀਆਂ ਕਰਕੇ ਦੋਨਾਂ ਨੂੰ, ਰੈੱਡ ਤਾਰ ਨੂੰ ਬੈਟਰੀ ਵਾਲੀ ਰੈੱਡ ਦੇ ਨਾਲ ਹੀ ਲਾ ਦਿਓ, ਆਹ ਦੀਂਹਦੀਆਂ ਨੇ। ਤੇ ਇੱਕ ਰੈੱਡ ਤਾਂ ਇਹਦੇ ਵਿੱਚ ਹੋਊਗੀ ਜਿਹੜਾ ਆਹ ਇੱਧਰ ਸਪੀਡਰ ਹੈਗਾ ਹੌਲੀ ਤੇਜ਼ ਕਰਨ ਵਾਲਾ, ਤੇ ਇਹਦੇ ਹੋਊ ਇੱਕ ਰੈੱਡ ਤਾਰ, ਉਹਨੂੰ ਇਹਦੇ ਨਾਲ ਲਾ ਦਿਓ, ਓਕੇ। ਤੇ ਇਹਦੇ ਨਾਲ ਲਾ ਕੇ ਬੈਟਰੀ ਵਾਲੀਆਂ ਵੀ ਇੱਧਰ ਰੈੱਡ ਨੇ, ਉਹਨਾਂ ਨੂੰ ਸੇਮ ਹੀ ਮਿਲਾ ਦਿਓ। ਤੇ ਜਿਹੜੀ ਆਪਣੀ ਆਹ ਹਰੀ ਤਾਰ ਆ ਗਈ ਇੱਧਰ, ਆਹ ਮੋਟਰ ਦੇ ਵਿੱਚੋਂ ਇੱਕ ਹਰੀ ਤਾਰ ਨਿਕਲੂਗੀ, ਤੁਸੀਂ ਦੇਖ ਸਕਦੇ ਹੋ ਜਿਹੜੀ ਹਰੀ ਤਾਰ ਹੈ, ਤੇ ਇੱਧਰੋਂ ਜਿਹੜੀ ਆ ਨੀਲੀ ਆ ਰਹੀ ਹੈ ਸਪੀਡਰ ਦੇ ਵਿੱਚੋਂ, ਹਰੀ ਤੇ ਨੀਲੀ ਨੂੰ ਸਪੀਡਰ ਦੀ ਤੇ ਮੋਟਰ ਦੀ, ਜਿਹੜਾ ਸਪੀਡ ਵਧਾਉਣ ਘਟਾਉਣ ਵਾਲਾ ਇੱਕ ਉਹਦੀ ਤਾਰ, ਇੱਕ ਮੋਟਰ ਦੀ, ਇਹਨਾਂ ਨੂੰ ਇਕੱਠੀਆਂ ਕਰ ਦਿਓ। ਜਿਹੜੀਆਂ ਰੈੱਡ ਨੇ ਇਹਨਾਂ ਨੂੰ ਤਿੰਨਾਂ ਨੂੰ ਇਕੱਠੀਆਂ ਕਰ ਦਿਓ, ਇੱਕ ਸਪੀਡਰ ਵਾਲੀ ਹੋ ਗਈ, ਇੱਕ ਬੈਟਰੀ ਵਾਲੀ ਹੋ ਗਈ, ਇੱਕ ਮੋਟਰ ਵਾਲੀ ਹੋ ਗਈ। ਤੇ ਉਦੋਂ ਬਾਅਦ ਆਜੋ ਤੁਹਾਨੂੰ ਦੱਸਦਾ ਗੱਲ, ਜਿਹੜੀ ਸਪੀਡਰ ਦੀ ਕਾਲੀ ਤਾਰ ਹੈ, ਸਪੀਡਰ ਦੀ ਕਾਲੀ ਤਾਰ ਨੂੰ ਜਿਹੜੀ ਬੈਟਰੀ ਵਾਲੀ ਬੈਟਰੀ ਵਾਲੀ ਵੀ ਇੱਧਰ ਕਾਲੀ ਤਾਰ ਹੈ, ਉਹ ਦੂਜੇ ਪਾਸੇ ਇਹਦੇ ਵਿੱਚ ਆ ਗਈ, ਤੁਹਾਨੂੰ ਮੈਂ ਨਹੀਂ ਦਿਖਾ ਵੀ ਦਿੰਦਾ। ਆਹ ਤੀ ਬੈਟਰੀ ਵਾਲੀ ਕਾਲੀ ਤਾਰ ਦੇ ਨਾਲ ਸਪੀਡਰ ਵਾਲੀ ਕਾਲੀ ਤਾਰ ਲਾ ਦਿਓ। ਬਸ ਐਵੇਂ ਤਾਰਾਂ ਲਾਉਣੀਆਂ ਨੇ। ਇੱਕ ਨਾ ਬਾਈ, ਜੇ ਤੁਹਾਨੂੰ ਹਨਾ ਇਹ ਚਾਰਜ ਲਾਉਣੀ ਪੈ ਜੇ ਤਾਂ ਉਹ ਜਿਹੜਾ ਆਪਣਾ ਢੋਲੀ ਵਾਲਾ ਚਾਰਜ ਹੁੰਦਾ, ਇਹਦੇ ਨਾਲ ਹੀ ਲੱਗ ਜੂ। ਤੇ ਬਾਕੀ ਮੈਂ ਇਹਦਾ ਹਨਾ ਪਲੱਗ ਚਾਰਜ ਵਾਲਾ ਜਿਹੜਾ ਜਿੱਥੋਂ ਇਹਦੀਆਂ ਤਾਰਾਂ ਤੁਹਾਨੂੰ ਮੈਂ ਦੱਸ ਦਿੰਦਾ, ਜਿਹੜੀਆਂ ਤਾਂ ਰੈੱਡ ਤਾਰਾਂ ਨੇ, ਆਹ ਰੈੱਡ, ਇਹ ਤੋਂ ਤਾਰ ਆਪਾਂ ਨੇ ਇੱਕ ਇੱਧਰ ਲਾਈ ਹੋਈ ਹੈ, ਤੁਹਾਨੂੰ ਮੈਂ ਦਿਖਾ ਵੀ ਦਿੰਦਾ। ਆਹ ਤਾਰ ਲਾ ਲਈ ਇੱਕ ਹੋਰ ਆਪਾਂ ਨੇ। ਇਹ ਤਾਰਾਂ ਤੋਂ ਨਾ ਆਪਾਂ ਨੇ ਚਾਰਜ ਕਰਨ ਵਾਸਤੇ ਆਹ ਤਾਰ ਲਾਈ ਹੋਈ ਹੈ। ਪਲੱਗ ਮੈਨੂੰ ਹਲੇ ਇਹਦਾ ਮਿਲਿਆ ਨਹੀਂ, ਪਲੱਗ ਮੈਂ ਇਹਦਾ ਲਿਆਉਂਗਾ ਤੇ ਉਹ ਪਲੱਗ ਆਪਾਂ ਲਾ ਕੇ ਇਹਨੂੰ ਚਾਰਜ ਕਰ ਦਈਗਾ। ਚਾਰਜਰ ਇਹਦਾ ਆ ਸੀਗਾ, ਜਿਹੜਾ ਢੋਲੀਆਂ ਦਾ ਆਮ ਚਾਰਜਰ ਹੁੰਦਾ ਨਾ, ਉਹਦੇ ਨਾਲ ਹੀ ਇਹ ਚਾਰਜ ਹੋਊ। ਦੇਖ ਸਕਦੇ ਹੋ ਤੁਸੀਂ। ਜਦੋਂ ਇਹਨੂੰ ਚਾਰਜ ਲਾਉਣਾ, ਉਹ ਤਾਂ ਉੱਧਰ ਮੇਨ ਤੇ L ਵਾਲੇ ਪਾਸੇ ਪਊਗੀ ਨੀਲੀ ਤਾਰ ਤੇ N ਵਾਲੇ ਪਾਸੇ, ਨੈਗੇਟਿਵ ਵਾਲੇ ਪਾਸੇ ਪਊ ਚਿੱਟੀ ਤਾਰ। ਜੇ ਤੁਹਾਨੂੰ ਨਹੀਂ ਵੀ ਸਮਝ ਆਊ ਹਨਾ, ਮੈਨੂੰ ਯਾਰ ਫੋਨ ਕਰਕੇ ਪੁੱਛ ਲਿਓ। ਜੇ ਤੁਸੀਂ ਨੇ ਵੀ ਐਵੇਂ ਘਰੇ ਕੋਈ ਨਾ ਦੇਸੀ ਜੁਗਾੜ ਲਾਉਣਾ, ਬਣਾਉਣਾ ਐਵੇਂ ਸਿਸਟਮ, ਤਾਂ ਮੈਨੂੰ ਫੋਨ ਲਾ ਲਿਓ 9779595994 ਤੇ। ਤੇ ਬਾਕੀ ਮੈਂ ਤੁਹਾਨੂੰ ਢੋਲੀ ਵਰਕ ਕਰਦੀ ਵੀ ਦਿਖਾਊਂਗਾ ਹਨਾ। ਬਾਕੀ ਸਾਰਾ ਇਹਦੇ ਵਿੱਚ ਆਪਾਂ ਨੇ ਆਹ ਜਿਹੜੀ ਚੀਜ਼ ਹੈ, ਇਹ ਆਪਾਂ ਨੇ ਜਿਹੜਾ ਮੋਟਰਸਾਈਕਲ ਵਾਲਾ, ਮੈਂ ਤੁਹਾਨੂੰ ਇੱਕ ਸ਼ਾਰਟ ਲਾ ਦੂੰਗਾ ਇਹਦਾ ਪਹਿਲਾਂ ਬਣਾਇਆ ਹੋਇਆ, ਉਹ ਜਿੱਥੋਂ ਪਾਣੀ ਆ ਰਿਹਾ, ਇਹਦੇ ਵਿੱਚ ਸੱਲ ਕੱਢ ਕੇ ਮੋਟਰਸਾਈਕਲ ਵਾਲੀ ਜਿਹੜੀ ਆਪਣੀ ਹਵਾ ਪਾਉਣ ਵਾਲੀ ਹੁੰਦੀ ਹੈਗੀ ਨਾ ਟੂਟੀ ਜੀ, ਉਹ ਇਹਦੇ ਵਿੱਚ ਕੱਸ ਕੇ ਉਹਦੇ ਉੱਤੇ ਆਹ ਆਪਾਂ ਨੇ ਪਾਈਪ ਚਾੜ੍ਹ ਕੇ ਇੱਥੋਂ ਪਾਣੀ ਦਿੱਤਾ ਹੋਇਆ ਮੋਟਰ ਨੂੰ। ਤੇ ਮੋਟਰ ਨੂੰ ਪਾਣੀ ਦੇ ਕੇ ਜਿਹੜਾ ਆਊਟ ਵਾਲਾ ਪਾਣੀ ਹੈਗਾ, ਉਹ ਪਾਣੀ ਵਾਲਾ ਆਪਣਾ ਸਿਸਟਮ ਆ, ਇੱਥੋਂ ਆ ਕੇ ਜਿਹੜਾ ਬਾਹਰ ਦੀ ਪਾਣੀ ਕੱਢਦੀ ਹੈ। ਆਹ ਆਪਾਂ ਨੇ ਇੱਧਰ ਨਾਲੀ ਫਿੱਟ ਕੀਤੀ ਹੋਈ ਹੈ, ਆਹ ਦੇਖੋ। ਜਮਾਂ ਯਾਰ ਸੌਖਾ ਤਰੀਕਾ ਹੈ, ਜੇ ਤੁਸੀਂ ਨੇ ਵੀ ਆਪਣੇ ਘਰੇ ਇਲੈਕਟ੍ਰੌਨਿਕ ਢੋਲੀ ਬਣਾਉਣੀ ਹੈ ਇਹ ਢੋਲੀ ਤੋਂ। ਬਾਕੀ ਜੇ ਤੁਸੀਂ ਨੇ ਨਾ ਇਹਦੇ ਨਾਲ ਮੰਨ ਲਓ ਵੀ ਕਦੇ ਬੈਟਰੀ ਲੋ ਹੋ ਜੇ, ਪੰਪ ਵੀ ਰੱਖਣਾ, ਆਪਾਂ ਤੁਹਾਨੂੰ ਉਹ ਵੀ ਦਿਖਾ ਦਾਂਗੇ ਨਾ, ਦੁਬਾਰਾ ਇੱਕ ਵੀਡੀਓ ਪਾ ਦਾਂਗੇ, ਇਹਦੇ ਵਿੱਚ ਪੰਪ ਵੀ ਕੱਸਿਆ ਜਾਊ। ਮੈਨੂੰ ਤਾਂ ਵੀ ਲੋੜ ਨਹੀਂ ਹੈਗੀ, ਘੱਟੋ ਘੱਟ ਇਹ 10 ਤੋਂ 15 ਢੋਲੀਆਂ ਕੱਢ ਦਿਆ ਕਰੂ। ਇਹ ਮੈਂ ਹਨਾ ਜਿਹੜੀ ਆਪਾਂ ਹੁਣ ਵੱਟਾਂ ਦੇ ਆਲੇ ਦੁਆਲੇ ਰਾਉਂਡ ਅਪ ਸਪਰੇਅ ਮਾਰਦੇ ਹਾਂ, ਉਹਦੇ ਵਾਸਤੇ ਤਿਆਰ ਕੀਤੀ ਹੈ ਦੋਸਤੋ। ਜੇ ਤੁਸੀਂ ਨੇ ਵੀ ਕਰਨੀ ਹੈ ਨਾ, ਆਪਣੀ ਵੀਡੀਓ ਨੂੰ ਪੂਰੀ ਦੇਖ ਕੇ, ਜਮੀ ਸੌਖਾ ਤਰੀਕਾ ਹੈ, ਬਸ ਤੁਹਾਨੂੰ ਮਾੜਾ ਮੋਟਾ ਕੰਮ ਆਉਣਾ ਚਾਹੀਦਾ। ਮੈਂ ਤਾਂ ਆਪ ਹੀ ਖੁਦ ਹੀ ਕਰੀ ਹੈ। ਠੀਕ ਹੈ ਬਾਈ, ਧੰਨਵਾਦ। ਜੇ ਤੁਹਾਨੂੰ ਹਨਾ ਮੇਰੀ ਵੀਡੀਓ ਵਧੀਆ ਲੱਗਦੀ ਹੈ ਤਾਂ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਤੇ ਕਮੈਂਟ ਦੇ ਵਿੱਚ ਤੁਸੀਂ ਆਪਣਾ ਏਰੀਆ ਪੱਕਾ ਦੱਸਿਓ, ਚਾਹੇ ਤੁਸੀਂ ਥੋੜ੍ਹੀ ਜਿਹੀ ਵੀਡੀਓ ਦੇਖ ਕੇ ਜਾਂਦੇ ਹੋ, ਤੁਸੀਂ ਮੈਨੂੰ ਏਰੀਆ ਦੱਸਿਆ ਕਰੋ ਹਨਾ ਵੀ ਅਸੀਂ ਆਹ ਏਰੀਆ ਤੋਂ ਤੁਹਾਡੀ ਵੀਡੀਓ ਦੇਖ ਰਹੇ ਹਾਂ। ਮੈਨੂੰ ਸਭ ਤੋਂ ਚੰਗੀ ਗੱਲ ਇਹ ਲੱਗਦੀ ਹੈ, ਸਬਸਕ੍ਰਾਈਬ ਕਰਨ ਤੋਂ ਵੀ ਮੈਨੂੰ ਆਹ ਗੱਲ ਸਭ ਤੋਂ ਵੱਧ ਚੰਗੀ ਲੱਗਦੀ ਹੈ ਵੀ ਤੁਸੀਂ ਆਪਣਾ ਏਰੀਆ ਦੱਸਦੇ ਹੋ ਜਦੋਂ ਵੀ, ਮੈਨੂੰ ਐਵੇਂ ਪੂਰੀ ਖੁਸ਼ੀ ਹੁੰਦੀ ਹੈ ਮੈਨੂੰ ਐਡੀ ਦੂਰੋਂ ਕੋਈ ਦੇਖਦਾ। ਤੇ ਮੇਰਾ ਪਿੰਡ ਜਖੇਪਲ ਹੈ, ਜ਼ਿਲ੍ਹਾ ਸੰਗਰੂਰ ਹੈ ਬਾਈ। ਆਪਾਂ ਨਾ ਹਨਾ ਜਾਣਕਾਰੀ ਵਾਲੀਆਂ ਵੀਡੀਓ ਪਾਉਂਦੇ ਹੀ ਰਹਿੰਦੇ ਹਾਂ। ਧੰਨਵਾਦ ਬਾਈ ਸਾਰਿਆਂ ਦਾ।